ਪੁੱਟ ਦਿੱਤੇ ਚਿੱਪ ਵਾਲੇ ਮੀਟਰ, ਕਿਸਾਨ ਜਥੇਬੰਦੀ ਦਾ ਤਿੱਖਾ ਰੋਸ। ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਪਿੰਡ ਡੱਬਵਾਲੀ, ਮਲਕੋਕੀ ਅਤੇ ਤਪਾਖੇੜਾ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ। ਮੀਟਿੰਗ ਦੀ ਅਗਵਾਈ ਯੂਨੀਅਨ ਦੇ ਪੰਜਾਬ ਸੇਵਾਦਾਰ ਗੁਰਨਾਮ ਸਿੰਘ ਸੰਧੂ ਨੇ ਕੀਤੀ। ਮੀਟਿੰਗ ਦੌਰਾਨ ਚਿੱਪ ਵਾਲੇ ਮੀਟਰਾਂ ਦਾ ਸਖਤ ਵਿਰੋਧ ਕਰਦੇ ਹੋਏ ਕਿਹਾ ਕਿ ਇਹ ਮੀਟਰ ਗਰੀਬ ਲੋਕਾਂ ਤੇ ਵਾਧੂ ਆਰਥਿਕ ਬੋਝ ਹਨ ਅਤੇ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਆਗੂਆਂ ਨੇ ਕਿਹਾ ਕਿ ਜਿੱਥੇ ਜਿੱਥੇ ਇਹ ਮੀਟਰ ਲਗਾਏ ਹਨ, ਉੱਥੇ ਉਹਨਾਂ ਨੂੰ ਪੁੱਟ ਕੇ ਹਟਾਇਆ ਜਾਵੇਗਾ। ਇਸ ਤੋਂ ਇਲਾਵਾ ਨਰੇਗਾ ਮਜ਼ਦੂਰਾਂ ਦੀਆਂ ਮੁਸ਼ਕਲਾਂ, ਬਿਮਾਰ ਮਹਿਲਾ ਨੂੰ ਸਰਕਾਰੀ ਮਦਦ ਨਾ ਮਿਲਣ ਅਤੇ ਪੰਜਾਬ ਵਿੱਚ ਵੱਧ ਰਹੇ ਨਸ਼ੇ ਅਤੇ ਗੁੰਡਾਗਰਦੀ ਤੇ ਵੀ ਗੰਭੀਰ ਚਰਚਾ ਕੀਤੀ ਗਈ। ਯੂਨੀਅਨ ਨੇ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਹੋਰ ਤਿੱਖਾ ਹੋ ਜਾਵੇਗਾ। ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਯੂਨੀਅਨ ਆਗੂ ਅਤੇ ਪਿੰਡ ਵਾਸੀ ਹਾਜ਼ਰ ਰਹੇ। ਇਸ ਮੌਕੇ ਤੇ ਦੇਖੋ ਹਰਪਾਲ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ।
ਮੈਂ ਕੰਮ ਕਰਦਾ ਰਿਹਾ।
ਬਾਈ ਦੇ ਬਿਆਨ ਲੈ ਲੈ ਪਹਿਲਾਂ।
ਬਿਆਨ ਲਓ ਇੱਧਰ।
ਬਿਆਨ ਤਾਂ ਲੈਂਦਾ ਫੇਰ ਹੀ ਪੱਟੇ ਜਾਂਦੇ ਸੀ।
ਆ ਲੈਂਦੇ ਪੇਸ਼ਕਸ਼ ਹੈ, ਪੇਸ਼ਕਸ਼ ਨੂੰ ਖੋਲ ਕੇ ਆਏ, ਵਧੀਆ ਖੋਲ ਯਾਰ, ਵਧੀਆ ਖੋਲੂਗਾ।
ਹੈਂ, ਪੇਜ ਕਾ ਇਹਨਾਂ ਖੁੱਲੂਗਾ। ਇਧਰ ਬਕਸੇ ਨੂੰ ਕਰਨ ਨਾਲ, ਬਕਸੇ ਨੂੰ ਕਰਨ ਵਾਲੇ ਉਧਰ।
ਬਕਸੇ ਨੂੰ ਬੜਾ ਮੰਦਾ ਹਾਲ ਹੈ, ਇੱਕ ਹੀ ਬਲਾਕ ਸੜਿਆ।
ਪਲਾਸ ਨੂੰ ਪਾਓ ਨਾਲੇ ਵੀਡੀਓ, ਪਲਾਸ ਨੂੰ ਪ੍ਰਧਾਨ ਜੀ ਨਾਲੇ।
ਨਹੀਂ, ਪਾਈ ਪਾਈ ਦਾ ਪਲਾਸ ਸਿਰੇ ਦਾ
ਹਾਂ, ਕਰ ਲਾ, ਸੇਵ ਕਰ ਲਾ।
ਇਹ ਨਾ।
ਉਹ ਕਿੱਥੇ ਘਰ ਵਾਲਾ? ਘਰ ਵਾਲਾ ਕਿੱਥੇ ਆ? ਹਾਂ, ਬੁਲਾ ਉਹਨੂੰ। ਬੰਦ ਕਰ ਲਾ, ਬੰਦ ਕਰ ਲਾ ਬਈ, ਬੰਦ ਕਰ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦਾ ਪ੍ਰਧਾਨ ਮੁਕਤਸਰ ਸਾਹਿਬ ਦਾ ਸਰਦਾਰ ਜਸਵਿੰਦਰ ਸਿੰਘ ਕਵਰਵਾਲੇ ਤੋਂ ਇਹ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਆ ਗਰੀਬ ਬੰਦਾ ਵੇਖੋ, ਇਹਨੂੰ 40,000 ਰੁਪਈਆ ਬਿੱਲ ਆਇਆ ਚਿੱਪ ਵਾਲੇ ਮੀਟਰ ਦਾ। ਇਹ ਵਿਚਾਰਾ ਕਿੱਥੋਂ ਭਰੇਗਾ? ਮਸਾਂ ਘਰ ਦਾ ਹੀ ਗੁਜ਼ਾਰਾ ਚੱਲਦਾ ਤੇ ਅਸੀਂ ਲਵਾ ਕੇ ਕੁੰਡੀਆਂ ਲਵਾ ਕੇ ਜਾਵਾਂਗੇ ਕਿਸੇ ਦਿਨ ਆਣ ਕੇ, ਨਹੀਂ ਤੇ ਇਹਦੀ ਸੁਣਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਿੰਘ ਬੋਲਦਾ ਜੀ, ਫਰਕੋ ਕਿ ਡੱਬਵਾਲੀ ਤੋਂ। ਇੰਨਾ ਇੰਨਾ ਬਿੱਲ ਆਉਂਦਾ ਜੀ ਸਾਨੂੰ, ਅਸੀਂ ਦਿਹਾੜੀ ਵਾਲੇ ਬੰਦੇ ਕਿੱਥੋਂ ਭਰਾਂਗੇ ਅਸੀਂ? ਇਹ ਮੀਟਰ ਸਾਡੇ ਬਦਲਣੇ ਚਾਹੀਦੇ ਆ। ਠੀਕ ਹੈ ਜੀ।
ਲਖਣ ਸਿੰਘ।
ਡੈਡੀ ਦਾ ਨਾਮ?
ਦਲੀਪ ਸਿੰਘ।
ਅੱਛਾ, ਇਹ ਕੀ ਮਸਲਾ ਹੈ ਤੁਹਾਡਾ?
ਇਹ ਧੱਕੇ ਨਾਲ ਹੁਣ ਬਿੱਲ ਤਾਂ ਜ਼ਿਆਦਾ ਆਈ ਜਾਂਦਾ ਮੀਟਰ ਦਾ।
ਹੂੰ।
ਇਕੱਲਾ ਕਮਾਉਣ ਵਾਲਾ ਘਰੇ ਵਿੱਚ ਮਰੀਜ਼ ਵਾਲੇ ਆ, ਭਰਿਆ ਜਾਂਦਾ ਨਹੀਂ ਬਿੱਲ।
ਹੂੰ। ਠੀਕ ਹੈ ਜੀ।
ਤਾਂ ਪੜਦੇ।
ਠੀਕ ਹੈ ਜੀ। ਅੱਜ ਵੀ ਤੁਹਾਨੂੰ ਤੁਸੀਂ ਕੋਈ ਮੰਗ ਰੱਖੀ ਸੀ ਕਿਤੇ?
ਮੰਗ
ਰੱਖੀ ਸੀ।
ਮੈਂ ਹਾਂ, ਮੀਟਰ ਵੀ ਪੱਟੇ ਜਾਣ। ਹਾਂਜੀ, ਯੂਨੀਅਨ ਵੱਲੋਂ।
ਠੀਕ ਹੈ, ਵੀ ਤੁਸੀਂ ਆਉਣਾ ਮੀਟਰ ਅਸੀਂ ਪਟਾ ਕੇ ਤੁਸੀਂ ਜਮ੍ਹਾਂ ਕਰਾ ਦੋਗੇ ਦਫ਼ਤਰ 'ਚ?
ਕਰਾ ਦਾਂਗੇ।
ਠੀਕ ਹੈ। ਇਹ ਤੁਹਾਡੀ ਸਹਿਮਤੀ ਨਾਲ ਪਟੀ ਰਿਹਾ ਮੀਟਰ?
ਹਾਂਜੀ।
ਠੀਕ ਹੈ। ਵੀ ਤੁਸੀਂ ਬਿੱਲ ਨਹੀਂ ਭਰ ਸਕਦੇ, ਤੁਹਾਡੀ ਸਹਿਮਤੀ ਹੈ?
ਹਾਂਜੀ।
ਠੀਕ ਹੈ।